ਲੈ ਭਾਬੀ, ਆਹ ਕੀ ਤੂੰ ਮੀਨਾ ਬਾਜ਼ਾਰ ਲਾਈ ਬੈਠੀ ਆ? ਇਹ ਤਾਂ ਐਂ ਲੱਗਦਾ ਜਿਵੇਂ ਸਾਰਾ ਸਰਾਫਾ ਬਾਜ਼ਾਰ ਹੀ ਘਰੇ ਚੁੱਕ ਲਿਆਈ ਹੁੰਨੀ ਆ।
ਕਾਹਨੂੰ ਗੁੱਡੀ, ਆ ਨਾ ਜਿਊਲਰੀ ਦੀ ਉਥਲ ਪੁੱਥਲ ਹੋਈ ਪਈ ਸੀਗੀ। ਕਿਸੇ ਦਾ ਨੈਕਲਸ ਨਹੀਂ ਲੱਭਦਾ, ਕਿਸੇ ਦੀਆਂ ਏਅਰਿੰਗਸ ਨਹੀਂ ਲੱਭਦੀਆਂ, ਜੇ ਏਅਰਿੰਗਸ ਲੱਭ ਗਏ ਤਾਂ ਕੋਲੀਆਂ ਨਹੀਂ ਲੱਭਦੀਆਂ। ਮੈਂ ਸੋਚਿਆ ਨਾ ਵੀ ਅੱਜ ਸਭ ਤੋਂ ਪਹਿਲਾਂ ਆਹ ਸਾਰੀ ਜਿਊਲਰੀ ਦੀ ਸੈਟਿੰਗ ਹੀ ਕਰਾਂ, ਇਹਨੂੰ ਆਰਗੇਨਾਈਜ਼ ਕਰਕੇ ਰੱਖਾਂ। ਚੱਲ ਇਹ ਤਾਂ ਮੈਂ ਬਾਅਦ ਚੋਂ ਕਰ ਲੂੰਗੀ ਗੁੱਡੀ।
ਲੈ ਭਾਬੀ, ਬਾਅਦ ਕਿਉਂ, ਮੈਂ ਵੀ ਨਾਲ ਕਰਾ ਦਿੰਨੀ ਆ। ਲੈ ਭਾਬੀ, ਤੇਰੀ ਕਲੈਕਸ਼ਨ ਦੇਖੀਏ, ਤੂੰ ਕੀ ਕੁਛ ਜਮਾ ਕਰੀ ਬੈਠੀ ਆ। ਇਹ ਤਾਂ ਕਿੰਨੀ ਸੋਹਣੀ ਕਲੈਕਸ਼ਨ ਆ ਭਾਬੀ। ਆ ਤਾਂ ਕੜਾ ਬਹੁਤ ਸੋਹਣਾ, ਗੋਲਡ ਦਾ ਹੀ ਲੱਗਦਾ ਹਨਾ ਇਹ ਤਾਂ ਜਮਾ ਹੀ। ਆਹ ਕਿੰਨਾ ਸੋਹਣਾ ਆ।
ਜੇ ਤੈਨੂੰ ਪਸੰਦ ਆ ਤੂੰ ਲੈ ਲੈ।
ਦੇਖੋ ਤਾਂ ਮੇਰੇ ਵਧੀਆ ਲੱਗੂਗਾ। ਲੈ
ਬਹੁਤ ਵਧੀਆ ਲੱਗਦਾ ਆ।
ਆਹਾਂ, ਇਹਦੇ ਨਾਲ ਦੇ ਏਅਰਿੰਗ ਹੈਗੇ ਨੇ?
ਹਾਂ, ਏਅਰਿੰਗਸ ਵੀ ਹੋਣਗੇ ਇੱਥੇ ਕਿਤੇ। ਆ ਲੈ, ਆ ਏਅਰਿੰਗਸ ਨੇ ਇਹਦੇ ਨਾਲ ਦੇ। ਆ ਲੈ ਫੜ, ਆ ਤੂੰ ਰੱਖ ਲੈ।
ਭਾਬੀ, ਆ ਵੀ ਬੜਾ ਸੋਹਣਾ ਆ।
ਲੈ ਜੇ ਤੈਨੂੰ ਪਸੰਦ ਆ ਤੂੰ ਆ ਵੀ ਲੈ ਲੈ, ਇਹਦੇ ਵੀ ਏਅਰਿੰਗਸ ਆਪਾਂ ਲੱਭ ਲੈਨੇ ਇੱਥੇ ਕਿਤੇ। ਆ ਲੈ।
ਲੋਕੀ ਤਾਂ ਐਵੇਂ ਹੀ ਕਹਿੰਦੇ ਨੇ ਵੀ ਹਾਂ ਭਰਜਾਈਆਂ ਮਾੜੀਆਂ ਹੁੰਦੀਆਂ ਨੇ, ਭਰਜਾਈਆਂ ਵਧੀਆ ਵੀ ਹੁੰਦੀਆਂ ਨੇ ਮੇਰੀ ਭਰਜਾਈ ਵਰਗੀਆਂ। ਕਈ ਭਰਜਾਈਆਂ ਤਾਂ ਆਪਣੀਆਂ ਨਣਦਾਂ ਨੂੰ ਊਈਂ ਨਹੀਂ ਜਰਦੀਆਂ, ਮੇਰੀ ਭਰਜਾਈ ਥੋੜੀ ਇਹੋ ਜਿਹੀ ਆ। ਮੈਂ ਚੀਜ਼ ਨੂੰ ਹੱਥ ਬਾਅਦ ਚ ਲਾਉਣੀ ਆ, ਦੇ ਮੈਨੂੰ ਪਹਿਲਾਂ ਹੀ ਦਿੰਦੀ ਆ। ਮੇਰੀਆਂ ਅੱਖਾਂ ਤੇ ਪਛਾਣ ਲੈਂਦੀ ਆ ਮੇਰੀ ਭਾਬੀ ਵੀ ਹਾਂ ਮੇਰੀ ਨਣਦ ਨੂੰ ਕੀ ਵਧੀਆ ਲੱਗਦਾ ਆ।
ਗੁੱਡੀ, ਭਾਬੀਆਂ ਤਾਂ ਨੌ ਦੀਆਂ ਹੀ ਬਦਨਾਮ ਹੁੰਦੀਆਂ ਨੇ। ਜਿੰਨਾ ਪਿਆਰ ਨਣਦਾਂ ਨੂੰ ਭਾਬੀਆਂ ਕਰਦੀਆਂ ਨੇ ਨਾ, ਇੰਨਾ ਤਾਂ ਕੋਈ ਕਰ ਹੀ ਨਹੀਂ ਸਕਦਾ ਹੈਗਾ। ਜੇ ਕਿਤੇ ਭਰਜਾਈ ਪਿਆਰ ਨਾਲ ਵੀ ਨਣਦ ਨੂੰ ਕੁਝ ਕਹਿ ਦੇਵੇ ਨਾ, ਬਸ ਆ ਕਈ ਮਾਵਾਂ ਤਾਂ ਉਹਦਾ ਮਤਲਬ ਪੁੱਠਾ ਹੀ ਕੱਢ ਲੈਂਦੀਆਂ ਨੇ, ਐਵੇਂ ਕਲੇਸ਼ ਪਾ ਲੈਂਦੀਆਂ ਨੇ। ਪਰ ਗੁੱਡੀ ਤੂੰ ਆਪ ਵੀ ਤਾਂ ਚੰਗੀ ਆ ਨਾ, ਇਸ ਕਰਕੇ ਜਦੋਂ ਬੰਦਾ ਆਪ ਚੰਗਾ ਹੁੰਦਾ ਤਾਂ ਸਾਹਮਣੇ ਵਾਲੇ ਨੇ ਤੇ ਆਪੇ ਹੀ ਚੰਗਾ ਹੋਣਾ। ਆ ਲੈ, ਜੇ ਤੈਨੂੰ ਕੁਝ ਹੋਰ ਵੀ ਪਸੰਦ ਆ ਨਾ, ਤੂੰ ਇਹ ਵੀ ਲੈ ਲਾ।
ਆ ਭਾਬੀ, ਉਧਰ ਕੀ ਲੁਕੋ ਕੇ ਰੱਖ ਲਿਆ?
ਕੁਛ ਨਹੀਂ ਗੁੱਡੀ, ਉਹ ਤਾਂ ਕੁਛ ਵੀ ਨਹੀਂ ਹੈਗਾ।
ਨਹੀਂ ਭਾਬੀ, ਕੁਛ ਤਾਂ ਰੱਖਿਆ, ਮੈਨੂੰ ਦਿਖਾ ਦੇ।
ਉਹ ਕੁਛ ਨਹੀਂ ਹੈਗਾ, ਤੂੰ ਬਸ ਇਹਦੇ ਚੋਂ ਚੂਜ਼ ਕਰ ਵੀ ਤੂੰ ਇਹਦੇ ਚੋਂ ਕੀ ਲੈਣਾ।
ਨਾ ਨਾ ਭਾਬੀ, ਇਹਦੇ ਤੋਂ ਮੈਂ ਕੁਛ ਨਹੀਂ ਲੈਣਾ, ਇਹ ਤਾਂ ਮੈਂ ਹੁਣ ਸਾਰਾ ਕੁਛ ਦੇਖ ਲਿਆ। ਇਹ ਤਾਂ ਐਵੇਂ ਪੁਰਾਣੇ ਵਿੱਚ ਕਈ ਬੇਰਵਾਜੇ ਜਿਹੇ ਵੀ ਪਏ ਨੇ। ਤੂੰ ਜਿਹੜਾ ਕੁਛ ਪਾਸੇ ਚੱਕ ਕੇ ਰੱਖਿਆ ਨਾ, ਮੈਨੂੰ ਉਹ ਦਿਖਾ। ਤੇਰੀ ਪਸੰਦ ਦਾ ਮੈਨੂੰ ਪਤਾ, ਜੇ ਤੂੰ ਸਾਈਡ ਤੇ ਚੱਕ ਕੇ ਰੱਖਿਆ ਨਾ ਤਾਂ ਲਾਜ਼ਮੀ ਉਹ ਸਪੈਸ਼ਲ ਹੀ ਹੋਊ ਕੁਛ ਨਾ ਕੁਛ।
ਹੈ ਤਾਂ ਗੁੱਡੀ ਸਪੈਸ਼ਲ ਹੀ ਆ।
ਆਹ ਰਹਿਣ ਦੇ, ਤੂੰ ਮੈਨੂੰ ਉਹੀ ਦਿਖਾ। ਨਹੀਂ ਲਿਆ, ਮੈਂ ਦੇਖ ਲੈਂਦੀ ਆਂ ਆਪੇ, ਤੂੰ ਤਾਂ ਦੇਣਾ ਹੀ ਨਹੀਂ।
ਲੈ ਹਾਏ ਨੀ ਭਾਬੀ, ਅਸਲੀ ਚੀਜ਼ ਤਾਂ ਆ ਹੈ ਜਿਹੜੀ ਤੂੰ ਲੁਕੋ ਕੇ ਰੱਖੀ ਬੈਠੀ ਆ। ਇਹ ਤਾਂ ਬੜਾ ਹੀ ਸੋਹਣਾ ਡਿਜ਼ਾਈਨ ਆ, ਐਦਾਂ ਦਾ ਲੱਭਦਾ ਕਿਤੇ ਦੁਕਾਨ ਤੋਂ?
ਗੁੱਡੀ, ਆ ਤੂੰ ਮੈਨੂੰ ਦੇ ਦੇ, ਇਹ ਨਹੀਂ ਮੈਂ ਤੈਨੂੰ ਦੇ ਸਕਦੀ ਹੈਗੀ। ਤੂੰ ਨਾ ਆ ਭਾਵੇਂ ਸਾਰਾ ਰੱਖ ਲਾ, ਮੈਨੂੰ ਕੋਈ ਫਿਕਰ ਨਹੀਂ।
ਆਈ ਫਿਰ ਉੱਤੋਂ ਉੱਤੋਂ ਤੂੰ ਹੈ ਨਣਦ ਭਰਜਾਈ ਦੇ ਪਿਆਰ ਦੀਆਂ ਦੁਹਾਈਆਂ ਪਾਉਂਦੀ ਹਟੀਆਂ ਥੋੜੀ ਦੇਰ ਪਹਿਲਾਂ ਹੈ। ਲੈ ਆ ਗਈ ਨਾ ਹੁਣ ਬਿੱਲੀ ਥੈਲਿਓਂ ਬਾਹਰ। ਲੈ ਭਾਬੀ, ਕਰ ਗਈ ਨਾ ਤੂੰ ਵੀ ਲੋਕਾਂ ਦੀਆਂ ਭਰਜਾਈਆਂ ਵਾਲੀ ਗੱਲ ਹੈ। ਐਨੀ ਮਾੜੀ ਨੀਤ ਦੀ ਮਾਲਕਣ ਨਿਕਲੀ ਤੂੰ, ਐਨੀ ਤੰਗ ਦਿਲ, ਤੇਰੇ ਤਾਂ ਚਿੜੀ ਦੇ ਬੱਚੇ ਨਾਲ ਵੀ ਭੋਰਾ ਕਦੇ ਲਿਆ।
ਜੋ ਮਰਜ਼ੀ ਕਹਿ ਲਾ ਗੁੱਡੀ, ਜਿੰਨਾ ਵੱਡਾ ਮਰਜ਼ੀ ਤਾਨਾ ਮਾਰ ਲਾ, ਪਰ ਮੈਂ ਕਿਸੇ ਵੀ ਹਾਲਤ ਵਿੱਚ ਤੈਨੂੰ ਇਹ ਦੇ ਨਹੀਂ ਸਕਦੀ। ਤੂੰ ਆ ਸਾਰਾ ਹੀ ਲੈ ਲਾ।
ਆ ਮੈਂ ਕੀ ਕਰਨਾ? ਮੈਂ ਕਹੀ ਤਾਂ ਜਾਂਦੀ ਹਾਂ ਵੀ ਮੈਂ ਨਹੀਂ ਲੈਣਾ ਹੈਗਾ ਇਹਦੇ ਚ ਕੁਛ। ਜੇ ਮੈਂ ਲੈਣਾ ਤਾਂ ਮੈਂ ਆਹੀ ਲੈਣਾ ਆ। ਸਮਝਦੀ ਨਹੀਂ ਹੈਗੀ, ਫਿਰ ਵਾਰ-ਵਾਰ ਆਹ ਲੈ ਲਾ, ਆਹ ਲੈ ਲਾ।
ਤੂੰ ਕੌਣ ਹੁੰਦੀ ਹੈ ਰਾਹ ਨੁੱਕਰ ਕਰਨ ਵਾਲੀ? ਜਿਹੜੀ ਚੀਜ਼ ਤੇ ਮੇਰੀ ਧੀ ਹੱਥ ਰੱਖੂਗੀ, ਦੇਣੀ ਪਊ। ਮੇਰੇ ਪੁੱਤ ਦੀ ਕਮਾਈ ਆ, ਤੂੰ ਪਿੱਛੋਂ ਨਹੀਂ ਲੈ ਕੇ ਆਈ।
ਆ ਦੇਖ ਲੈ ਹੁਣ ਆਪਣੀ ਲਾਡਲੀ ਨੂੰ, ਐਵੇਂ ਝੂਠੀਆਂ ਤਾਰੀਫਾਂ ਕਰ ਕਰਕੇ ਸਿਰ ਤੇ ਚੜਾਈ ਪਈ ਆ ਹੈ, ਮੇਰੀ ਨੂੰ ਏਦਾਂ, ਮੇਰੀ ਨੂੰ ਓਦਾਂ ਹੈ। ਆ ਮਾੜੀ ਜਿਹੀ ਚੀਜ਼ ਦੇਣ ਲੱਗੀ ਤਾਂ ਇਹਦਾ ਦਿਲ ਨਿਕਲਦਾ ਆ। ਆ ਕੂੜ ਕਬਾੜ ਜਿਹਾ ਮੈਨੂੰ ਚੁਕਾਉਣ ਨੂੰ ਫਿਰਦੀ ਆ।
ਤੂੰ ਤਾਂ ਐਂ ਕਰਦੀ ਆ ਜਿਵੇਂ ਆਕਾਸ਼ੋਂ ਉਤਰੀ ਚੀਜ਼ ਹੁੰਦੀ ਆ। ਜਿਹੜੀ ਮੇਰੀ ਧੀ ਚੀਜ਼ ਮੰਗੂਗੀ, ਉਹਨੂੰ ਦੇਣੀ ਪਊਗੀ। ਉਹਦੀ ਪਸੰਦ ਤਾਂ ਉਹਦੀ ਕੋਈ ਪਸੰਦ।
ਸਭ ਕੁਝ ਲੁਟਾ ਦੂੰ, ਸਭ ਕੁਝ ਲੈ ਲਓ ਮੰਮੀ, ਪਰ ਇੱਕ ਇਹਨੂੰ ਛੱਡ ਕੇ।
ਐ ਜੀ ਕੀ ਖਾਸੀਅਤ ਆ ਇਹਦੇ ਚ ਜਿਹੜੀ ਤੂੰ ਖਿੱਚ ਖਿੱਚ ਕੇ ਸੀਨੇ ਨਾਲ ਲਾਉਣ ਲੱਗੀ ਹੋਈ ਆ?
ਖਾਸ, ਬਹੁਤ ਖਾਸ। ਮੇਰੇ ਲਈ ਇਹ ਦੁਨੀਆ ਦੀ ਸਭ ਤੋਂ ਅਨਮੋਲ ਚੀਜ਼ ਆ। ਇਹ ਮੇਰੀ ਮੰਮੀ ਦੀ ਆਖਰੀ ਨਿਸ਼ਾਨੀ ਆ। ਜਦੋਂ ਮੇਰੀ ਮਾਂ ਆਖਰੀ ਸਾਹਾਂ ਤੇ ਸੀ ਤੇ ਮੈਂ ਉਹਨੂੰ ਆਖਰੀ ਵਾਰੀ ਮਿਲਣ ਗਈ ਸੀ, ਤਾਂ ਇਹ ਉਹਦੇ ਹੱਥੀਂ ਦਿੱਤੀ ਹੋਈ ਆਖਰੀ ਚੀਜ਼ ਆ। ਇਹਦੇ 'ਚ ਮੇਰੀ ਮਾਂ ਦੀਆਂ ਯਾਦਾਂ ਨੇ, ਮੇਰੀ ਮਾਂ ਦਾ ਪਿਆਰ ਆ ਤੇ ਉਹਦੇ ਆਖਰੀ ਸਾਹ ਨੇ। ਇਹ ਮੈਂ ਕਿਸੇ ਵੀ ਹਾਲਤ 'ਚ ਤੈਨੂੰ ਨਹੀਂ ਦੇ ਸਕਦੀ ਗੁੱਡੀ। ਤੂੰ ਤਾਂ ਮੇਰੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰ।
ਹੁਣ ਛੱਡ ਖਹਿੜਾ, ਉਹ ਕਿਹੜਾ ਹੁਣ ਜਿਉਂਦੀ ਬੈਠੀ ਆ ਤੇਰੇ ਸਿਰ ਤੇ, ਜਿਹੜੀਆਂ ਤੂੰ ਚੀਜ਼ਾਂ ਸਾਂਭ ਸਾਂਭ ਰੱਖਦੀ ਆ?
ਜਿਉਂਦੀ ਨਹੀਂ ਹੈਗੀ, ਇਸੇ ਕਰਕੇ ਤਾਂ ਇਹ ਚੀਜ਼ਾਂ ਸਾਂਭ ਸਾਂਭ ਰੱਖਦੀ ਆ। ਇਹਨਾਂ ਚੀਜ਼ਾਂ ਦੇ ਵਿੱਚ ਮੈਨੂੰ ਮੇਰੀ ਮਾਂ ਦਾ ਹੱਸਦਾ ਹੋਇਆ ਚਿਹਰਾ ਦੀਂਹਦਾ। ਮਾਂ ਦੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਨੂੰ ਮਾਂ ਸਮਝ ਕੇ ਮੈਂ ਆਪਦਾ ਢਿੱਡ ਹੌਲਾ ਕਰਦੀ ਆ। ਇਹਦੇ ਵਿੱਚ ਮੇਰੀ ਮਾਂ ਦੀ ਆਖਰੀ ਛੋਹ ਆ। ਰੱਬ ਨੇ ਮੇਰੀ ਮਾਂ ਸਦਾ ਸਦਾ ਵਾਸਤੇ ਤਾਂ ਮੇਰੇ ਕੋਲੋਂ ਖੋਹ ਲਈ, ਪਰ ਗੁੱਡੀ, ਤੂੰ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਮੇਰੇ ਤੋਂ ਖੋਹਣ ਦੀ ਕੋਸ਼ਿਸ਼ ਨਾ ਕਰ। ਜੇ ਤੂੰ ਕਹੇ ਤਾਂ ਤੂੰ ਮੇਰੀ ਜਾਨ ਵੀ ਲੈ ਲਾ, ਪਰ ਆਹ ਮੈਂ ਤੈਨੂੰ ਨਹੀਂ ਦੇ ਸਕਦੀ।
ਗੱਲਾਂ ਜਦੋਂ ਕਿਤੇ ਹੋਣਗੀਆਂ ਮੇਰੀਆਂ, ਨੀ ਅੱਖਾਂ ਫੁੱਟ ਫੁੱਟ ਰੋਣਗੀਆਂ ਤੇਰੀਆਂ। ਗੱਲਾਂ ਜਦੋਂ ਕਿਤੇ ਹੋਣਗੀਆਂ
ਇੱਕ ਧੀ ਨੂੰ ਆਪਣੀਆਂ ਮਾਂ ਦੀਆਂ ਦਿੱਤੀਆਂ ਹੋਈਆਂ ਸਾਰੀਆਂ ਚੀਜ਼ਾਂ ਦੇ ਨਾਲ ਬਹੁਤ ਜ਼ਿਆਦਾ ਲਗਾਓ ਹੁੰਦਾ ਤੇ ਖਾਸ ਕਰਕੇ ਉਸ ਮਾਂ ਦੀਆਂ ਚੀਜ਼ਾਂ ਨਾਲ ਜਿਹੜੀ ਮਾਂ ਦੁਨੀਆ ਦੇ ਵਿੱਚ ਨਹੀਂ ਹੁੰਦੀ। ਉਹਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਤਾਂ ਉਹਦੇ ਲਈ ਬਹੁਤ ਹੀ ਅਨਮੋਲ ਹੁੰਦੀਆਂ ਨੇ, ਜਾਂ ਕਹਿ ਲਓ ਮਾਂ ਦਾ ਹੀ ਰੂਪ ਹੁੰਦੀਆਂ, ਜਿਹਦੇ ਨਾਲ ਉਹ ਆਪਣੇ ਦੁੱਖ ਸੁੱਖ ਸਾਂਝੇ ਕਰਦੀ ਹੈ। ਮਾਂ ਧੀ ਦੇ ਇਸ ਪਿਆਰ ਅੱਗੇ ਤਾਂ ਸਾਰਿਆਂ ਦਾ ਦਿਲ ਬੜੇ ਹੀ ਸਤਿਕਾਰ ਨਾਲ ਝੁਕ ਜਾਂਦਾ। ਧੰਨ ਹੈ ਰਿਸ਼ਤਾ ਮਾਵਾਂ ਤੇ ਧੀਆਂ ਦਾ।